ਇਹ ਮਸਲਾ ਜਿਹੜਾ ਜੁੱਤ ਨਾਲਾ ਬੈਠੇ ਬਾਜਦੇ ਇਹ ਮਸਲਾ ਜਿਹੜਾ ਜੁੱਤ ਨਾਲਾ ਬੈਠੇ ਬਾਜਦੇ ਇਹ ਮਸਲਾ ਜਿਹੜਾ ਜੁੱਤ ਨਾਲਾ ਬੈਠੇ ਬਾਜਦੇ ਮੁੜਦਾਬਾਦ ਜੈਕਾਰਾ ਜੈਕਾਰਾ ਮੁੜਦਾਬਾਦ ਮੁੜਦਾਬਾਦ ਜੈਕਾਰਾ ਜੈਕਾਰਾ ਮੁੜਦਾਬਾਦ ਮੁੜਦਾਬਾਦ ਜੈਕਾਰਾ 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 ਨੰਗਾ ਨੰਗਾ ਮੁੜਦਾਬਾਦ ਜੈਕਾਰਾ ਮੁੜਦਾਬਾਦ ਜੈਕਾਰਾ ਰਮਨ ਸ਼ਰਮਾ ਮੁੜਦਾਬਾਦ ਮੁਰਦਾਬਾਦ ਸਰਹਰ ਕੇ ਹਸਪੀਟਲ ਮੁਰਦਾਬਾਦ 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 ਸਰਹਰ ਕੇ ਹਸਪੀਟਲ ਮੁਰਦਾਬਾਦ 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 ਇੰਕਾ ਰਮਨ ਸ਼ਰਮਾ ਮੁਰਦਾਬਾਦ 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 ਸਰਹਰ ਕੇ ਹਸਪੀਟਲ ਮੁਰਦਾਬਾਦ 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 ਕੀ ਗੱਲ ਬਾਤ ਹੈ ਜਿਹੜਾ ਜੋ ਹਸਪੀਟਲ ਦੇ ਬਾਹਰੋਂ ਸਰ ਉਹ ਠੀਕ ਨਹੀਂ ਹੋਇਆ ਸਾਲ ਹੋ ਗਿਆ ਚਲਾ ਫੇਰਾ ਨਾ ਜਾ ਕਾ ਹਾਂ ਕੀ ਕਰਾਇਆ ਸੀ ਇਹ ਲੱਖ ਰੁਪਿਆ ਲਾਤਾ ਕੀ ਕਰਾਇਆ ਸੀ ਹਸਪੀਟਲ ਉਹ ਐਕਸਲੇਸ਼ਨ ਕਰਾਇਆ ਐ ਪ੍ਰੈਸ਼ਨ ਕਰਾਇਆ ਕਾਦਾ ਪ੍ਰੈਸ਼ਨ ਕਰਾਇਆ ਕਾਦਾ ਪ੍ਰੈਸ਼ਨ ਕਰਾਇਆ ਅੱਜ ਫੇਰ ਦੇਖੀ ਸੀ ਨਾ ਕਟੋ ਤੇ ਓੜੀ ਆ ਸੈਂ ਤੇ ਕੁਦੋਂ ਦਾ ਸਹੀ ਨਹੀਂ ਹੋਇਆ ਕਿੰਨਾ ਚਿਰ ਹੋ ਗਿਆ ਤੋ ਸਾਲ ਹੋ ਗਿਆ ਠੀਕ ਤੇ ਡਾਕਟਰ ਨਾਲ ਗੱਲ ਕੀਤੀ ਕੀ ਕਹਿੰਦਾ ਉਹ ਕਹਿੰਦਾ ਕੋਈ ਨਹੀਂ ਠੀਕ ਹੋ ਜਾਏਗਾ ਫੇਰ ਕੋਈ ਗੋੜੀ ਨਹੀਂ ਦਿੱਤਾ ਉਹਨਾਂ ਨੇ ਠੀਕ ਹੈ ਕੀ ਨਾਲੀ ਦੋਦਾ ਭਗਵਾਨ ਵਾਲਮੀਕੀ ਤਿੱਥ ਗੁਰੂ ਗਿਆਨਾਥ ਆਸ਼ਰਮ ਤੋਂ ਜ਼ਿਲ੍ਹੇ ਦਾ ਜਨਰਲ ਸੈਕਟਰੀ ਨਾਲ ਮੈਂ ਅੱਛਾ ਤੇ ਇਹੜੇ ਹਰਕੇ ਹਸਪੀਟਲ ਹੈ ਜਿਹੜਾ ਰਾਧਾਕ੍ਰਿਸ਼ਨਾ ਇਹਨਾਂ ਵਾਸਤੇ ਬਹੁਤ ਹੀ ਮਾੜੀ ਗੱਲ ਹੈ ਕਿ ਨਾ ਨਾਮ ਭਗਵਾਨ ਦਾ ਰੱਖ ਕੇ ਤੇ ਕੰਮ ਜਿਹੜਾ ਬਿਲਕੁਲ ਹੀ ਗਲਤ ਕਰ ਰਹੇ ਆ ਇਹ ਬੀਬੀ ਰਚਨਾ ਆ ਇਹਨਾਂ ਨਾਲ ਅੱਜ ਆਪਾਂ ਸਾਰੇ ਸਮਾਜ ਦੇ ਲੋਕ ਇਕੱਠੇ ਹੋਏ ਕਿ ਇਹਨਾਂ ਦਾ ਇੱਕ ਜਿੱਟੇ ਦਾ ਆਪਰੇਸ਼ਨ ਹੋਇਆ ਤੇ ਜਦਕਿ ਇਹਨਾਂ ਨੇ ਆਪਰੇਸ਼ਨ ਕਰਨ ਤੋਂ ਪਹਿਲਾਂ ਇਹਨਾਂ ਦੇ ਬੇਟੇ ਨੇ ਕਿਹਾ ਵੀ ਆ ਕਿ ਜੇ ਤੁਸੀਂ ਕਰ ਸਕਦੇ ਜੋ ਤੇ ਤਾਂ ਇਹ ਕਰੋ ਆਪਰੇਸ਼ਨ ਨਹੀਂ ਤੇ ਰਹਿਣ ਦਿਓ ਇਹਨਾਂ ਨੇ ਕਿਹਾ ਕੋਈ ਗੱਲ ਨਹੀਂ ਠੀਕ ਹੋ ਜਾਏਗਾ ਸਾਲ ਹੋ ਗਿਆ ਇਹਨਾਂ ਦਾ ਗਿੱਟਾ ਜਿਹੜਾ ਬਿਲਕੁਲ ਮਾੜੀ ਹਾਲਤ ਆ ਸੋਜ ਪਈ ਇਹਨਾਂ ਦੇ ਗਿੱਟੇ ਤੇ ਤੁਰਿਆ ਨਹੀਂ ਜਾ ਰਿਹਾ ਇਹਨਾਂ ਨੇ ਇਹਨਾਂ ਨੇ ਕਿਹਾ ਵੀ ਥੈਰੇਪੀ ਕਰਾਓ ਉਹਨਾਂ ਕੋਈ ਹੋਰ 50000 ਮੈਂ ਥੈਰੇਪੀਆਂ ਦੇ ਵੀ ਖਰਚਾ ਵੀ ਕਿਸੇ ਤਰੀਕੇ ਨਾਲ ਠੀਕ ਹੋ ਜਾਏ ਉਸ ਤੋਂ ਪਹਿਲਾਂ ਨਾ ਆਪਾਂ ਇਹਨਾਂ ਨੂੰ ਮਿਲਣ ਦੀ ਕੋਸ਼ਿਸ਼ ਬਿੜੇ ਵੀ ਆ ਜਾ ਕੇ ਇੱਕ ਵਾਰੀ ਪਹਿਲਾਂ ਫਿਰ ਇਹਨਾਂ ਨੇ ਕਿਹਾ ਵੀ ਅਸੀਂ ਨਾ ਤੁਸੀਂ ਕਿਹੇ ਹੋਰ ਹਸਪੀਟਲ ਤੋਂ ਇਲਾਜ ਕਰਾ ਲਓ ਤੇ ਆਪਾਂ ਜਿਹੜਾ ਉੱਥੇ ਜਿਹੜੀ ਪੇਮੈਂਟ ਕਰ ਲਾਂਗੇ ਕਿਦੇ ਵੜ ਗਿਆ ਗਿਆ ਜੀ ਇਹ ਡਾਕਟਰ ਹਰਕੇਸ਼ ਸ਼ਰਮਾ ਲਓ ਅੱਛਾ ਜੀ ਤੇ ਜਦੋਂ ਕੱਲ ਇਹਨਾਂ ਬਾਬਾ ਜੀ ਸਾਡੇ ਸੋਤਾ ਜੀ ਨੇ ਵਾਲਮੀਕ ਕੀਤੀ ਰਤੋਂ ਬਲਵਿੰਦਰ ਸੋਤਾ ਜੀ ਇਹਨਾਂ ਨੇ ਦੁਬਾਰਾ ਇਹਨਾਂ ਨੇ ਗੱਲ ਕੀਤੀ ਇਹਨਾਂ ਨੇ ਕਿਹਾ ਨਹੀਂ ਅਸੀਂ ਕੁਝ ਨਹੀਂ ਕਰਨਾ ਤੁਸੀਂ ਜੋ ਕਰਨਾ ਕਰ ਲਓ ਹੂੰ ਤੇ ਅੱਜ ਅਸੀਂ ਫਿਰ ਰੋਸ ਦੇ ਵੱਜੋਂ ਇਸ ਤਰ੍ਹਾਂ ਵੇਖੋ ਗਰੀਬ ਪਰਿਵਾਰ ਜਿਹੜੇ ਆ ਜਿੰਨੇ ਵੀ ਆ ਉਹਨਾਂ ਦਾ ਕੀ ਹੁੰਦਾ ਕਿ ਮਾਹਾਂ ਹੀ ਉਹਨਾਂ ਪੈਸੇ ਇਕੱਠੇ ਕਰਕੇ ਵਿਆਜ ਬੋਝ ਦੀ ਭਰ ਕੇ ਤੇ ਆਪਣਾ ਇਲਾਜ ਕਰਾਉਣਾ ਹੁੰਦਾ ਤੇ ਲੱਖ ਡੇਢ ਲੱਖ ਰੁਪਇਆ ਜਿੰਨੇ ਖਰਚ ਲੈਣਾ ਉਹ ਸਾਲ ਵਿੱਚ ਇੱਕ ਰਿਹਾ ਤਾਂ ਤੇ ਸਤਿਆਨਾਸ਼ ਹੋ ਜਾਣਾ ਤੁਸੀਂ ਹੋਰ ਕਿਸੇ ਡਾਕਟਰ ਨੂੰ ਉਠਾਇਆ ਉਹਨਾਂ ਨੇ ਕੀ ਕਿਹਾ ਉਹਨਾਂ ਨੇ ਕਿਹਾ ਜੀ ਇਹ 90000 ਦਾ ਉਹਨਾਂ ਬਿੱਲ ਬਣਾਇਆ ਹੋਰ ਉਹਨਾਂ ਨੇ ਕੀ ਵੀ ਕਿਹਾ ਵੀ ਆਪਰੇਸ਼ਨ ਸਹੀ ਨਹੀਂ ਹੋਇਆ ਨਹੀਂ ਸਹੀ ਨਹੀਂ ਹੋਇਆ ਉਹ ਕਹਿੰਦੇ ਅਸੀਂ ਇਹਨੂੰ ਸਹੀ ਕਰਾਂਗੇ ਦੁਬਾਰਾ ਅੱਛਾ ਜੀ ਕਿਹੜੇ ਡਾਕਟਰ ਵੱਲੋਂ ਕਿਹਾ ਗਿਆ ਕੀ ਨਾਮ ਉਹਦਾ ਰੰਦਾ ਹੋਇਆ ਉਹਨੇ ਤੇ ਖਿਲਾਫ ਕੋਈ ਪੁਲਿਸ ਪ੍ਰਕਿਰਿਆ ਕਰਾਈ ਕੰਪਲੇਂਟ ਰਾਈ ਕੰਪਲੀਟ ਨਹੀਂ ਕਰਾਈ ਅਸੀਂ ਇਸ ਤੋਂ ਬਾਅਦ ਸਿਵਲ ਸਰਜਨ ਦੇ ਇਹਦਾ ਪਹਿਲਾਂ ਕਿਰਕਰੀ ਤੇ ਹੋਵੇ ਇਹਨੂੰ ਪਤਾ ਲੱਗੇ ਸਾਰੇ ਅਮਰਸਰ ਦੇ ਵਿੱਚ ਪਤਾ ਲੱਗੇ ਵੀ ਇਹ ਕਿਹੋ ਜਿਹਾ ਇਲਾਜ ਕਰ ਰਿਆ ਇਸ ਤੋਂ ਬਾਅਦ ਅਸੀਂ ਸਿਵਲ ਸਰਜਨ ਦੇ ਦਰਖਾਸਤ ਦੇ ਕੇ ਇਹਨਾਂ ਦਾ ਹਸਪਤਾਲ ਬੰਦ ਕਰਾਉਣ ਦੀ ਕੋਸ਼ਿਸ਼ ਕਰਾਂਗੇ ਜਿਹੜਾ ਗਰੀਬਾਂ ਦਾ ਗळा ਘੁੱਟ ਰਿਹਾ ਸਾਰੇ ਹੀ ਧਰਮ ਸਮਾਜੀ ਵੀਰਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਜੈ ਵਾਲਮੀਕੀ ਹਰ ਹਰ ਵਾਲਮੀਕੀ ਜੈ ਭੀਮ ਜੈ ਸਵਿਧਾਨ ਦਾਸ ਵਿਕਰਮਜੀਤ ਸਿੰਘ ਵਿੱਕੀ ਚੇਅਰਮੈਨ ਪੰਜਾਬ ਭਗਵਾਨ ਵਾਲਮੀਕੀ ਸਮਾਜ ਸੇਵਾ ਸਟੇਟਰੀ ਰਜਿਸਟਰਡ ਪੰਜਾਬ ਅੱਜ ਜਿਹੜਾ ਰੋਸ਼ ਪ੍ਰਦਰਸ਼ਨ ਕੀਤਾ ਜਾ ਰਿਹਾ ਕੀ ਕਰ ਰਿਹਾ ਆ ਜਿਹੜਾ ਇਹ ਰੋਸ਼ ਪ੍ਰਦਰਸ਼ਨ ਕੀਤਾ ਜਿਹੜਾ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਜੀ ਲੋ ਜਿਹੜਾ ਸਾਨੂੰ ਬੁਲਾਇਆ ਗਿਆ ਛ ਔਰ ਇੱਕ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਆ ਜਿਹੜਾ ਰੋਸਮਾਰਤ ਕੀਤਾ ਜਾ ਰਿਹਾ ਕਿ ਇੱਥੇ ਅੰਮ੍ਰਿਤਸਰ ਦੇ ਵਿੱਚ ਅਨੇਕਾਂ ਹੀ ਹੋ ਰਿਹਾ ਕਿ ਜਿੱਥੇ ਕਿ ਗਰੀਬਾਂ ਦੇ ਨਾਲ ਪ੍ਰਸ਼ਾਸਨ ਤੇ ਧੱਕੇਸ਼ਾਹੀ ਕਰ ਹੀ ਰਿਹਾ ਹੈ ਉੱਥੇ ਜਿਹੜੇ ਡਾਕਟਰ ਵੀ ਆ ਜਿਹੜੇ ਜੋ ਬੜੇ ਬੜੇ ਹਸਪੀਟਲ ਖੋਲ ਕੇ ਬੈਠੇ ਆ ਉਹ ਵੀ ਲੋਕਾਂ ਨੂੰ ਗਮਰਾਹ ਕਰਕੇ ਉਹਨਾਂ ਕੋਲ ਪੈਸਾ ਲੁੱਟ ਕੇ ਤੇ ਮੁੜ ਕੇ ਉਹ ਚਾਰੇ ਨਾਂ ਤੇ ਬਿਲਕੁਲ ਸਹੀ ਹੁੰਦੇ ਆ ਇਹੋ ਹੀ ਮਸਲਾ ਹੈ ਕਿ ਇੱਥੇ ਸਾਡੇ ਮਾਤਾ ਜੀ ਨੇ ਇਲਾਜ ਕਰਾਇਆ ਸੀ ਸਾਲ ਪਹਿਲਾਂ ਲਗਾਤਾਰ ਉਹ ਆਪਣਾ ਇਥੇ ਚੈੱਕਪ ਕਰਾਉਂਦੇ ਰਹੇ ਇਹ ਵਿਸ਼ਵਾਸ ਦਿਵਾਏ ਗਏ ਆ ਕਿ ਅੱਜ ਸਹੀ ਹੋ ਜਾਊ ਕੱਲ ਸਹੀ ਹੋ ਜਾਊ ਪਰ ਖੀਰ ਦੇ ਉੱਤੇ ਜਾ ਕੇ ਜਿਹੜਾ ਬਾਹਰੋਂ ਆਪਾਂ ਟੈਸਟ ਕਰਾਇਆ ਉਹਨਾਂ ਨੇ ਜਾ ਕੇ ਦੱਸਿਆ ਕਿ ਇਹ ਜਿਹੜਾ ਆਪਰੇਟ ਆ ਦੁਬਾਰਾ ਹੋਏਗਾ ਔਰ ਰੋਸ਼ ਦੇ ਵਜੋਂ ਡਾਕਟਰ ਨੇ ਜਿਹੜਾ ਡਾਕਟਰ ਆਮਣਿਆ ਇਹਨਾਂ ਨੇ ਕਹਾਂ ਸਾਡੇ ਸਤਿਕਾਰਯੋਗ ਬਾਬਾ ਜੀ ਨੂੰ ਵੀ ਮਿਲੇ ਆ ਪਹਿਲਾਂ ਇਹਨਾਂ ਨੂੰ ਕਿਹਾ ਗਿਆ ਵਾ ਵੀ ਤੁਹਾਨੂੰ ਅਸੀਂ ਚੈੱਕ ਕਰਾਈ ਪੇਮੈਂਟ ਕਰ ਦਾਂਗੇ ਤੁਸੀਂ ਇਹਨਾਂ ਦਾ ਇਲਾਜ ਕਰਾਓ ਪਰ ਹੁਣ ਜਿਹੜਾ ਵਾ ਉਸ ਚੀਜ਼ ਤੋਂ ਜਿਹੜਾ ਇਨਕਾਰ ਕਰ ਰਿਹਾ ਇਹਦੇ ਚੱਕਰ ਦੇ ਵਿੱਚ ਹੀ ਸਾਡੇ ਸਤਿਕਾਰਯੋਗ ਭਾਜੀ ਨੇ ਵੀ ਦੱਸਿਆ ਕਿ ਇਹ ਵੱਡੇ ਪੱਧਰ ਦੇ ਉੱਤੇ ਹਸਪੀਟਲਾਂ ਨੂੰ ਲੈ ਕੇ ਇੱਕ ਵੱਡੀ ਮੀਟਿੰਗ ਕਰਾਂਗੇ ਜਿਦੇ ਵਿੱਚ ਸਾਡੇ ਗਰੀਬ ਜਿਹੜੇ ਲੁੱਟੇ ਜਾ ਰਹੇ ਆ ਔਰ ਇਹਨਾਂ ਨੇ ਪ੍ਰਧਾਨ ਮੰਤਰੀ ਜੀ ਦੀ ਜੋ ਯੋਜਨਾ ਬਾਰੇ ਵੀ ਦੱਸਿਆ ਕਿ 5 ਲੱਖ ਦਾ ਜਿਹੜਾ ਇਲਾਜ ਫ੍ਰੀ ਕਰਦੇ ਆ ਉਹਦੇ ਤੋਂ ਵੀ ਪੈਸੇ ਕੱਢਦੇ ਆ ਔਰ ਵਿਚਾਰੇ ਗਰੀਬਾਂ ਕੋ ਗਰੀਬਾਂ ਕੋ ਵੀ ਪੈਸੇ ਠਾਕਦੇ ਆ ਅਸੀਂ ਇੱਕ ਵੱਡੇ ਪੱਧਰ ਤੇ ਇੱਕ ਵੱਡਾ ਧਰਮਾ ਲਾਵਾਂਗੇ ਜਿੱਥੇ ਸਿਵਲ ਸਰਜਨ ਨੂੰ ਸੱਦਾ ਆ ਜਾਊਗਾ ਉੱਥੇ ਉਹਨਾਂ ਨਾਲ ਬਹਿ ਕੇ ਮੀਟਿੰਗ ਹੋਊਗੀ ਕਿ ਅਸੀਂ ਇਹ ਜਿਹੜਾ ਅਤਿਆਚਾਰ ਨਹੀਂ ਹੋਣ ਦੇਣਾ ਅਸੀਂ ਇਹ ਇਹਦਾ ਜਿਹੜਾ ਰੋਸ ਕਰਾਂਗੇ ਵੱਡੇ ਪੱਧਰ ਤੇ ਮਿਲਿਆ ਗਿਆ ਤੁਹਾਡੇ ਕੋਲੋਂ ਦਰਕਰੋ ਲੋ ਮੈਂ ਤਾਂ ਨਹੀਂ ਜੇ ਮੇਰਾ ਹੋਣ ਸਾਰੀ ਟੀਮ ਨਹੀਂ ਜੇ ਮਿਲੀ ਨਾਲ ਡਾਕਟਰ ਲੋ ਕੋਈ ਗਾਲ ਕਾਲੀ ਆਈ ਮਿਲਣ ਦੀ ਜੇ ਉਹ ਨਹੀਂ ਗਾਲ ਕਰੂਗਾ ਅਸੀਂ 10 15 ਮਿੰਟ ਦੇਖਣਾ ਸੀ ਹਾਈਵੇਰ ਬਟਾਲੇ ਰੋਡ ਦੇ ਉੱਤੇ ਬਹਿ ਜਾਣਾ ਜੀ ਅੱਜ ਤਾਂ ਨਲਗਾ ਹੈ ਜੋ ਬੋਲੇ ਸੋ ਨਿਰਭਾਗ ਭਗਵਾਨ ਵਾਲਮੀਕ ਮਹਾਰਾਜ ਕੀ ਜੋ ਹੈ ਸ੍ਰੀ ਸ੍ਰੀ 108 ਸਤਗੁਰੂ ਗਿਆਨ ਆਤਮਾ ਰਾਜ ਸਤਗੁਰੂ ਗੁਰਨਾਮ ਸੋਹਰਾ ਉਹ ਜਦੀ ਦੇ ਬਰਾਜ ਮਨ ਸਤਗੁਰੂ ਦਾ ਜੀ ਧਰਨਾ ਲਾਇਆ ਧਰਨਾ ਇਸ ਕਰਕੇ ਲਾਇਆ ਗਿਆ ਜੀ ਇਹਨਾਂ ਨੇ ਹਸਪਤਾਲ ਵਾਲਿਆਂ ਨੇ ਆ ਬੀਬੀ ਜੀ ਇਹਨਾਂ ਦਾ ਆਪਰੇਸ਼ਨ ਜਿਹੜਾ ਵਾ ਕੋਈ ਟਾਇਰ ਦਾ ਗਲਤ ਕਰਤਾ ਜਿਹਦੇ ਨਾਲ ਹੱਡੀ ਜੜੀ ਆ ਪ੍ਰੋਪਰ ਨਹੀਂ ਜੁੜੀ ਉਹ ਸੰਸਲੇ ਵਿੱਚ ਅਸੀਂ ਡਾਕਟਰ ਸਾਹਿਬ ਨੂੰ ਇਹਨੂੰ ਮਿਲਣ ਆਏ ਆ ਇਹਨੂੰ ਪੁੱਛਿਆ ਕਿ ਬਈ ਇਹ ਆਪਰੇਸ਼ਨ ਕਿਉਂ ਨਹੀਂ ਸਹੀ ਹੋਇਆ ਤੇ ਉਹ ਕਹਿ ਰਿਹਾ ਕਿ ਸਾਡਾ ਕੰਮ ਹੱਡੀ ਜੋੜਨਾ ਨਹੀਂ ਹੈ ਮੈਂ ਕਿਹਾ ਫਿਰ ਇਹ ਕਿਹਦਾ ਕੰਮ ਆ ਇਹ ਸਾਨੂੰ ਦੱਸ ਦੋ ਜੇ ਡਾਕਟਰ ਦਾ ਕੰਮ ਨਹੀਂ ਆ ਹੱਡੀ ਜੋੜਨਾ ਤੇ ਤੁਸੀਂ ਇਹਦਾ ਆਪਰੇਸ਼ਨ ਕਿਉਂ ਕੀਤਾ ਇਹ ਤਾਂ ਨਹੀਂ ਕੰਮ ਹੈਗਾ ਸਾਲ ਹੋ ਗਿਆ ਇਹਨੂੰ ਇੱਕ ਸਾਲ ਹੋ ਗਿਆ ਹਾਲੇ ਤੱਕ ਉਹਦੇ ਪੈਰ ਦੀ ਜਿਹੜੀ ਸੋਜ ਆ ਉਹ ਨਹੀਂ ਉਤਰ ਰਹੀ ਫਰੀਆਲੀ ਆ ਰਿਹਾ ਕਿ ਇਹ ਜਿਆਦਾ ਤੁਹਾਨੂੰ ਲੱਗਦਾ ਡਾਕਟਰ ਵੱਲੋਂ ਆਪਰੇਸ਼ਨ ਗਲਤ ਕੀਤਾ ਗਿਆ ਗਲਤ ਕੀਤਾ ਗਿਆ ਜੀ ਔਰ ਢਿੱਡੀ ਪ੍ਰੋਪਰ ਜੁੜੀ ਨਹੀਂ ਢਿੱਡੀ ਬਾਹਰ ਨਿਕਲ ਗਈ ਉਹਨਾਂ ਨੇ ਕੀ ਕਿਹਾ ਡਾਕਟਰ ਨੇ ਸਰ ਡਾਕਟਰ ਨੇ ਕਿਹਾ ਬਾਹਰੋਂ ਤੁਸੀਂ ਪਤਾ ਕਰ ਲਓ ਜੇ ਇਹਦੇ ਆਪਰੇਸ਼ਨ ਕੋਈ ਕਹਿੰਦਾ ਹਸਪੀਟਲ ਵਾਲਾ ਵੀ ਕਰਨਾ ਪਊਗਾ ਤੇ ਉਹਦਾ ਦੇਖੋ ਮੈਂ ਉਹਦੇ ਪੈਸੇ ਦੇਣ ਲਈ ਵੀ ਤਿਆਰ ਹਾਂ ਹਨਾ ਕਹਿੰਦਾ ਪਰ ਮੈਂ ਪੈਸੇ ਜਿਹੜੇ ਚੈੱਕ ਰਹੀ ਦੇਨੇ ਆ ਇਹ ਕਹਿੰਦਾ ਤੂੰ ਚੈੱਕ ਰਹੀ ਦੇ ਦੇ ਹਸਪੀਟਲ ਨੂੰ ਦੇ ਦੋ ਜੋ ਦਾ ਇਲਾਜ ਹੈਗਾ ਨਾ ਇਹਦਾ 1.5 ਲੱਖ ਰੁਪਇਆ ਲੱਗਾ ਵਾ ਜੋ ਡਾਕਟਰ ਕਹਿੰਦਾ ਵਾ ਇਲਾਜ ਵਾਸਤੇ ਉਹ ਤੁਸੀਂ ਉਹ ਪੈਸੇ ਦੇ ਦੋ 110 ਦਾ ਫਸਟ ਸਟੈਪ ਕੀ ਹੈ ਫਸਟ ਸਟੈਪ ਵੇਖੋ ਜੀ ਅੱਜ ਉਸ ਤੋਂ ਬਾਅਦ ਇਹ ਮੁੱਕਰ ਗਿਆ ਫਿਰ ਕੱਲ ਕੱਲ ਇਹ ਫਿਰ ਕਹਿੰਦਾ ਵੀ ਤੁਸੀਂ ਜੋ ਕਰਨਾ ਚਾਹ ਲੋ ਫਿਰ ਮੈਂ ਪੈਸੇ ਦੀ ਮਾਸ ਕਰਨਾ ਨਹੀਂ ਮੈਂ ਇਲਾਜ ਕਰਾਉਣਾ ਬਿਲਕੁਲ ਜੀ ਬਿਲਕੁਲ ਉਹ ਹਾਈਵੇ ਰੂਟ ਰੋਕਿਆ ਜਾਊਗਾ ਫਿਰ ਇਹਦਾ ਕੰਮ ਕੰਪਲੀਟ ਉਹ ਸਾਨੂੰ ਕੰਪਲੀਟ ਨਹੀਂ ਕੀਤੀ ਪੁਲਿਸ ਨੂੰ ਸੀਆਈਡੀ ਨੂੰ ਉਹਦਾ ਰਿਪੋਰਟ ਕੀਤੀ ਸੀ ਠੀਕ ਇਹ ਮਸਲਾ ਜਿਹੜਾ ਅਜੋ ਤਨਾਲਾ ਬੈਠੇ ਬਾਜੇ ਇਹ ਮਸਲਾ ਜਿਹੜਾ ਅਜੋ ਤਨਾਲਾ ਬੈਠੇ ਬਾਜੇ ਇਹ ਮਸਲਾ ਜਿਹੜਾ ਅਜੋ ਤਨਾਲਾ ਬੈਠੇ ਬਾਜੇ